ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲੋ ਜੀ, ਕੱਲ੍ਹ ਦੀ ਵੀਡੀਓਜ਼ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਕਿ ਇੰਨੇ ਦਿਨ ਵੀਡੀਓ ਨਾ ਆਉਣ ਦਾ ਕਾਰਨ ਇੱਕੋ ਸੀ ਕਿ ਮੇਰਾ ਫੋਨ ਖਰਾਬ ਹੋ ਗਿਆ ਸੀ, ਇਸ ਕਰਕੇ ਇੰਨੇ ਦਿਨ ਵੀਡੀਓ ਨਹੀਂ ਆਈ, ਹੋਰ ਕੋਈ ਪ੍ਰੋਬਲਮ ਨਹੀਂ ਸੀ। ਤੇ ਸੋ ਇੱਥੇ ਆਪਣੀ ਹੋ ਗਈ ਆ ਮਾਰਨਿੰਗ ਰੂਟੀਨ ਸ਼ੁਰੂ। ਟਾਈਮ ਤਾਂ ਕਾਫੀ ਹੋ ਗਿਆ ਸੀ ਵੈਸੇ ਤੇ, ਬਟ ਇਹ ਕਾਫੀ ਦਿਨਾਂ ਦੀ, ਮਤਲਬ ਜਿਹੜੀ ਕੱਲ੍ਹ ਵਲੋਗ ਪਾਇਆ ਨਾ, ਉਸ ਤੋਂ ਕਾਫੀ ਦਿਨਾਂ ਦਾ ਬਾਅਦ ਦਾ ਵਲੋਗ ਹੈ। ਇਹ ਹੈਗਾ ਹੈ ਜੀ 8 ਜੂਨ ਦਾ ਵਲੋਗ। ਤੇ ਰਾਤ ਨਾ ਬਹੁਤ ਮੀਂਹ ਆਇਆ ਸੀ 7 ਜੂਨ ਨੂੰ, ਮਤਲਬ 10 ਵਜੇ ਸ਼ੁਰੂ ਹੋ ਗਿਆ ਤੇ ਸਵੇਰ ਦੇ 8 ਵਜੇ ਤੱਕ ਪੂਰਾ ਮੀਂਹ ਪੈਂਦਾ ਰਿਹਾ, ਫੁੱਲ ਮਤਲਬ ਮੀਂਹ ਪੈਂਦਾ ਰਿਹਾ। ਮੈਂ ਕੋਈ ਵੈਸੇ ਵੀਡੀਓ ਸ਼ੂਟ ਨਹੀਂ ਕੀਤੀ ਮੀਂਹ ਦੀ। ਤੇ ਹੁਣ ਟਾਈਮ ਹੋ ਗਿਆ ਸੀ 10 ਵਜੇ ਦਾ ਤੇ ਚਾਹ ਪਾਣੀ ਦਾ ਆਪਣਾ ਨਿਬੜ ਗਿਆ ਸੀ। ਅੱਜ ਮਿਸਤਰੀਆਂ ਦਾ ਕੰਮ ਵੀ ਨਹੀਂ ਕੋਈ ਹੋਣਾ, ਕਿਉਂਕਿ ਤੁਹਾਨੂੰ ਪਤਾ ਫਿਰ ਜਦੋਂ ਮੀਂਹ ਪੈ ਜਾਏ ਉਦੋਂ ਤਾਂ ਕੰਮ ਰੁਕ ਹੀ ਜਾਂਦਾ ਵਾ, ਤੇ ਇਸ ਕਰਕੇ ਅੱਜ ਦਾ ਦਿਨ ਆਪਾਂ ਕੰਮ ਰੋਕਾਂਗੇ। ਵੈਸੇ ਇੱਕੋ ਮਿਸਤਰੀ ਆਇਆ ਸੀ, ਅੱਧੀ ਦਿਹਾੜੀ ਲਾ ਕੇ ਗਿਆ, ਉਹ ਵੀ 1 ਵਜੇ ਆਇਆ ਸੀ ਜਦੋਂ ਮੀਂਹ ਹਟ ਗਿਆ, ਮਤਲਬ ਹੋ ਗਿਆ ਨਾ ਮੌਸਮ ਠੀਕ ਜਿਹਾ। ਉਹ ਪਿੱਲਰ ਆਪਣੇ ਖੜ੍ਹੇ ਕਰਨ ਵਾਲੇ ਸੀ, ਅੱਗੇ ਵਾਲਾ ਪੋਰਸ਼ਨ ਜਿਹੜਾ ਵਾ, ਅੱਗੇ ਵਾਲੇ ਪੋਰਸ਼ਨ ਦਾ ਜਿਹੜਾ ਕੰਮ ਆ ਆਪਣਾ ਸ਼ੁਰੂ ਹੋ ਗਿਆ ਨਾ। ਪਹਿਲਾਂ ਆਪਣੇ ਚਾਰ ਕਮਰੇ ਸੀ, ਅੱਗੇ ਵਾਸਤੇ ਕੋਈ ਸਲਾਹ ਨਹੀਂ ਸੀ, ਬਟ ਫਿਰ ਬਣ ਗਈ। ਤੁਹਾਨੂੰ ਪਤਾ ਵਾ ਕਿ ਜਦੋਂ ਪੈਸੇ ਧੇਲੇ ਦੀ ਕਮੀ ਹੋਵੇ ਜਾਂ ਹੋਵੇ ਇੱਦਾਂ ਦਾ ਕਿ ਕਿਤੇ ਨਾ ਕਿਤੇ ਜੁਗਾੜ ਕਰਨਾ ਹੀ ਪੈਂਦਾ ਵਾ, ਤੇ ਇਸ ਕਰਕੇ ਫਿਰ ਆਪਣਾ ਜਿਹੜਾ ਅੱਗੇ ਵਾਲਾ ਪੋਰਸ਼ਨ ਆ ਉਹ ਵੀ ਸ਼ੁਰੂ ਹੋ ਗਿਆ ਵਾ। ਉਹਦੀਆਂ ਹਾਲੇ ਨੀਹਾਂ ਹੀ ਧਰੀਆਂ ਵਾ, ਉਹ ਵੀ ਮਤਲਬ ਕੱਲ੍ਹ ਹੀ ਧਰੀਆਂ ਸੀ ਮੀਂਹ ਆਉਣ ਤੋਂ ਪਹਿਲਾਂ, ਤੇ ਰਾਤੀ ਮੀਂਹ ਪੈ ਗਿਆ ਤੇ ਫਿਰ ਆਪਣਾ ਉਹੀ ਹਾਲ ਹੋ ਗਿਆ। ਤੇ ਹੁਣ ਅੱਜ ਪਿੱਲਰ ਆ ਉਹ ਬੰਨਣੇ ਆ, ਗਾੜੀ ਦੋ ਪਿੱਲਰ ਭਰਨੇ ਆ ਨਾ, ਉਹ ਬੰਨ੍ਹ ਕੇ ਗਿਆ ਸੀ ਮਿਸਤਰੀ, ਸਿਰਫ ਅੱਧੀ ਦਿਹਾੜੀ ਲਾ ਕੇ। ਤੇ ਬਸ ਹੋਰ ਕੋਈ ਕੰਮ ਨਹੀਂ ਹੋਇਆ ਅੱਜ, ਬਸ ਆਪਾਂ ਘਰ ਦੇ ਸਾਰੇ ਸਾਫ਼ ਸਫਾਈ ਕੀਤੀ, ਹੋਰ ਕੋਈ ਆਪਾਂ ਕੰਮ ਨਹੀਂ ਕੀਤਾ, ਕਿਉਂਕਿ ਜਦੋਂ ਤੁਹਾਨੂੰ ਪਤਾ ਬਾਰਿਸ਼ ਹੋਈ ਹੋਵੇ ਉਦੋਂ ਤਾਂ ਘਰ ਦੇ ਵਿੱਚ ਕਿੰਨਾ ਖਲਾਰਾ ਪੈ ਜਾਂਦਾ। ਇੱਕ ਤਾਂ ਸਾਡਾ ਥਾਂ ਵੀ ਉਨਾ ਕੁ, ਬਾਹਰ ਵੀ ਕੱਚਾ, ਫਿਰ ਕਿੰਨੀ ਮਿੱਟੀ ਆਉਂਦੀ। ਇੱਥੇ ਤਾਂ ਰਾਤੀ ਸਾਰੇ ਪਾਣੀ ਆ ਗਿਆ ਸੀ। ਹੁਣ 10-11 ਵਜੇ ਦਾ ਟਾਈਮ, ਇਸ ਕਰਕੇ ਤਾਂ ਸੁੱਕਾ ਵਾ, ਨਹੀਂ ਤਾਂ ਬਹੁਤ ਗਿੱਲਾ ਹੈ। ਤਾਂ ਹੀ ਮੈਂ ਹੁਣ ਸਫਾਈ ਕਰਨ ਡਈ ਹਾਂ। ਪਹਿਲਾਂ ਤਾਂ ਬਸ ਉੱਤੋਂ ਹੀ ਚੱਕ ਧਰ ਕੀਤੀ ਸੀ, ਬੈਠੇ ਰਹੇ, ਕਿਉਂਕਿ ਤੁਹਾਨੂੰ ਪਤਾ ਸੀ ਜਦੋਂ ਮੀਂਹ ਪੈਂਦਾ ਹੋਵੇ ਫਿਰ ਕਿਸੇ ਕੰਮ ਕਰਨ ਨੂੰ ਵੀ ਨਹੀਂ ਦਿਲ ਕਰਦਾ। ਮੇਰਾ ਤਾਂ ਬਿਲਕੁਲ ਨਹੀਂ ਕਰਦਾ। ਤੇ ਅੰਦਰੋਂ ਬਹੁਤ ਖਲਾਰਾ ਨਿਕਲਿਆ ਸੀ ਮੀਂਹ ਦਾ ਕਰਕੇ। ਵੈਸੇ ਤਾਂ ਆਪਾਂ ਇੱਕ ਦਿਨ ਛੱਡ ਕੇ ਵੀ ਸਫਾਈ ਕਰ ਲੈਂਦੇ ਹਾਂ, ਤੁਹਾਨੂੰ ਪਤਾ ਫਿਰ ਘਰ ਦੇ ਕੰਮ ਕਾਰ ਕਿੰਨੇ ਹੁੰਦੇ ਆ, ਤੇ ਇਸੇ ਕਰਕੇ ਸੋ ਇੱਥੇ ਆਪਣੀ ਬਸ ਸਾਰੀ ਸਾਫ਼ ਸਫਾਈ ਹੋ ਗਈ ਸੀ, ਬਰਾਂਡੇ ਦੇ ਵਿੱਚ ਵੀ ਝਾੜੂ ਲਗਾ ਲਿਆ, ਕਿਚਨ ਦੇ ਵਿੱਚ ਵੀ, ਤੇ ਇਹ ਜਿਹੜੀਆਂ ਅਗਾੜੀ ਆਪਣੀ ਇੱਟਾਂ ਪਈਆਂ ਸੀ, ਇਹ ਵੀ ਸਾਰੀਆਂ ਚੱਕੀਆਂ ਗਈਆਂ, ਕਿਉਂਕਿ ਇਹਨਾਂ ਦਾ ਖਲਾਰਾ ਵੀ ਨਿਬੜ ਗਿਆ। ਅੱਗੇ ਤਾਂ ਕਾਫੀ ਗੁੰਮ ਜਿਹਾ ਹੋ ਜਾਂਦਾ ਸੀ, ਆਪਾਂ ਰੋਟੀ ਪਾਣੀ ਪਕਾਉਂਦੇ ਹਾਂ, ਬਟ ਹੁਣ ਨਹੀਂ ਗੁੰਮ ਹੁੰਦਾ, ਕਿਉਂਕਿ ਇੱਟਾਂ ਚੱਕੀਆਂ ਗਈਆਂ ਨਾ, ਇਹ ਵਾਲੀਆਂ ਸਾਰੀਆਂ ਯੂਜ਼ ਹੋ ਗਈਆਂ ਵਾ। ਹੁਣ ਫੇਰ ਨਿਊ ਆਉਂਦੀਆਂ, ਉਹ ਪਰਲੀ ਸਾਈਡ ਸਿੱਟਣ ਦੇ, ਉਹ ਵੀ ਮੈਂ ਤੁਹਾਨੂੰ ਦਿਖਾਊਂਗੀ। ਤੇ ਸੋ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਜ਼ਰੂਰ ਕਰਿਓ। ਕਿਚਨ ਦੀ ਕਲੀਨਿੰਗ ਕਰਕੇ, ਸਾਰਾ ਕੁਝ ਕਰਕੇ, ਆਪਾਂ ਸਾਫ਼ ਸਫਾਈ ਦਾ ਕੰਮ ਨਿਬੇੜ ਕੇ, ਆਲੂ ਉਬਲਣੇ ਮੈਂ ਧਰੇ ਹੋਏ ਸੀ, ਪਿਆਜ਼ ਮੈਂ ਕੱਟ ਲਏ ਸੀ। ਅੱਜ ਸਰਦਾਰ ਜੀ ਹੋਣਾਂ ਦੀ ਡਿਮਾਂਡ ਤੇ ਅੱਜ ਆਲੂ ਵਾਲੇ ਪਰੌਂਠੇ ਚੱਲਣਗੇ, ਕਿਉਂਕਿ ਉਹ ਤੜਕੇ ਉੱਠਦੇ ਮੰਗਣ ਲੱਗ ਪਏ ਸੀ ਕਿ ਅੱਜ ਮੀਂਹ ਪਿਆ ਵਾ, ਕੁਝ ਨਾ ਕੁਝ ਖਾਣ ਨੂੰ ਬਣਾਈਏ। ਤੇ ਫਿਰ ਆਲੂ ਪਏ ਸੀ ਥੋੜ੍ਹੇ ਜਿਹੇ, ਉਹ ਮੈਂ ਉਬਾਲ ਲਏ ਤੇ ਪਿਆਜ਼ ਥੋੜ੍ਹੇ ਜਿਹੇ ਕੱਟ ਲਏ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਜੀਰਾ, ਲੂਣ, ਮਿਰਚ ਤੇ ਕਸੂਰੀ ਮੇਥੀ ਤੇ ਗਰਮ ਮਸਾਲਾ ਤੇ ਇੱਕ ਮੈਗੀ ਮਸਾਲਾ। ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਅੱਜ ਮੈਂ ਲਾਲ ਮਿਰਚ ਪਾਊਂ, ਉਂਝ ਮੈਂ ਹਰੀ ਪਾਉਂਦੀ ਹਾਂ, ਬਟ ਹਰੀ ਹੈਗੀ ਨਹੀਂ ਸੀ ਘਰੇ, ਖਤਮ ਹੋਈ ਸੀ, ਲੈਣ ਵਾਲੀਆਂ ਸੀ ਹਰੀਆਂ ਮਿਰਚਾਂ, ਤੇ ਇਸ ਕਰਕੇ ਲਾਲ ਹੀ। ਵੈਸੇ ਜਦੋਂ ਲਾਲ ਪਾ ਦਈਦੀ, ਪਾਉਂਦੀ ਮੈਂ ਥੋੜ੍ਹੀ ਆ, ਬਟ ਬੱਚੇ ਨਹੀਂ ਖਾਂਦੇ। ਹਰੀ ਮਿਰਚ ਦਾ ਇੰਨਾ ਵਾ ਕਿ ਚਲੋ ਮਤਲਬ ਇਵੇਂ ਫੈਲਦੇ ਨਹੀਂ ਆ। ਤੇ ਮੈਂ ਜਿੰਨਾ ਚਿਰ ਹੱਥ ਨਾਲ ਆਲੂ ਨਾ ਮਸਲਾਂ, ਮੈਨੂੰ ਓਨਾ ਚਿਰ ਹੁੰਦਾ ਨਹੀਂ, ਮਤਲਬ ਵਧੀਆ ਜਿਹਾ ਨਹੀਂ ਲੱਗਦਾ। ਹੱਥ ਤਾਂ ਵਾਹਿਗੁਰੂ ਨੇ ਕੰਮ ਕਰਨ ਨੂੰ ਹੀ ਦਿੱਤੇ ਆ, ਬਟ ਕਈ ਭੈਣਾਂ ਨਾ ਹੁੰਦੀਆਂ ਮਤਲਬ ਚਮਚੇ ਨਾਲ ਜਾਂ ਹੋਰ ਕਿਸੇ ਚੀਜ਼ ਨਾਲ ਮਸਲਦੇ, ਬਟ ਮੈਨੂੰ ਉਂਝ ਵਧੀਆ ਨਹੀਂ ਲੱਗਦੇ, ਚੰਗੀ ਤਰ੍ਹਾਂ ਨਹੀਂ ਹੁੰਦੇ, ਉਂਝ ਮਸਲੇ ਨਹੀਂ ਜਾਂਦੇ। ਫਿਰ ਜਿਹੜਾ ਰੋਟੀਆਂ ਦੀ ਵੇਲ ਕੇ ਆਪਾਂ ਪਾਉਂਦੇ ਰੋਟੀਆਂ ਦੇ ਵਿੱਚ, ਉਹ ਵਧੀਆ ਨਹੀਂ ਰਹਿੰਦੇ, ਮੋਟੇ ਮੋਟੇ ਫਿਰ ਢੇਲੇ ਉਵੇਂ ਰਹਿੰਦੇ ਆਲੂਆਂ ਦੇ। ਤੇ ਮੈਂ ਤਾਂ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਂਦੀ ਹੁੰਦੀ, ਲੂਣ ਮਿਰਚ ਨੂੰ ਐਂ ਮਸਲ ਲੈਂਦੀ ਹੁੰਦੀ ਹੱਥਾਂ ਨਾਲ। ਉਸ ਤੋਂ ਬਾਅਦ ਫਿਰ ਆ ਗਈ ਰੋਟੀ ਬਣਾਉਣ ਦੀ ਵਾਰੀ। ਮੈਂ ਦੋ ਛੋਟੇ ਛੋਟੇ ਪੇੜੇ ਕਰ ਲੈਂਦੀ ਹੁੰਦੀ ਰੋਟੀਆਂ ਨੂੰ ਵੇਲ ਕੇ, ਫਿਰ ਉਹਦੇ ਵਿੱਚ ਐਡ ਕਰਕੇ, ਮਤਲਬ ਕਈ ਭੈਣਾਂ ਐਵੇਂ ਕਰਦੀਆਂ ਕਿ ਇੱਕੋ ਪੇੜਾ ਵੇਲ ਕੇ ਉਹਦੇ ਵਿੱਚ ਐਡ ਕਰਕੇ ਨਾ ਆਲੂ ਮਸਾਲਾ ਜੋ ਵੀ ਹੁੰਦਾ ਵਾ, ਫਿਰ ਇੱਕੋ ਰੋਟੀ ਨਾਲ ਬਣਾ ਲੈਂਦੀਆਂ, ਬਟ ਉਵੇਂ ਮੇਰੇ ਤੋਂ ਨਾ ਬਣਦੀ ਨਹੀਂ ਆ, ਪਤਾ ਨਹੀਂ ਕੀ ਚੱਕਰ। ਮੈਂ ਨਾ ਟਰਾਈ ਵੀ ਕੀਤਾ ਸੀ ਦੋ ਤਿੰਨ ਵਾਰੀ, ਪੇੜਾ ਵੀ ਵੱਡਾ ਕੀਤਾ ਸੀ, ਮੈਨੂੰ ਕਈ ਭੈਣਾਂ ਨੇ ਪਹਿਲਾਂ ਵੀ ਦੱਸਿਆ, ਬਟ ਮੇਰੇ ਤੋਂ ਨਾ ਉਹ ਗੱਲ ਜਿਹੀ ਨਹੀਂ ਬਣਦੀ। ਮੈਂ ਕਈਆਂ ਭੈਣਾਂ ਨੂੰ ਦੇਖਿਆ, ਵੀਡੀਓਜ਼ ਵੀ ਦੇਖਿਆ, ਉਂਝ ਵੀ ਦੇਖਿਆ ਵਾ, ਤੇ ਬਟ ਮੇਰੇ ਤੋਂ ਉਹ ਗੱਲ ਨਹੀਂ ਬਣਦੀ। ਪਰ ਮੈਨੂੰ ਇਵੇਂ ਵਧੀਆ ਲੱਗਦਾ, ਮੈਨੂੰ ਇਵੇਂ ਨਾ ਸੌਖਾ ਜਿਹਾ ਹੁੰਦਾ ਕਿ ਇਵੇਂ ਫੈਲਦੇ ਨਹੀਂ ਜ਼ਿਆਦਾ ਆਲੂ ਵਧੀਆ, ਨਾਲੇ ਰੋਟੀ ਵੀ ਭਾਰੀ ਬਣ ਜਾਂਦੀ ਆ ਤੇ ਖਾਣ 'ਚ ਵੀ ਸਵਾਦ ਲੱਗਦੀ ਆ। ਦੋਵਾਂ ਰੋਟੀਆਂ ਦੇ ਮਤਲਬ ਇੱਕ ਨੂੰ ਵੇਲ ਕੇ ਉਹਦੇ ਉੱਪਰ ਆਲੂ ਪਾ ਕੇ ਦੂਜੀ ਉੱਪਰ ਰੱਖ ਦੇਣੀ, ਬਹੁਤ ਹੀ ਵਧੀਆ ਰੋਟੀ ਬਣ ਜਾਂਦੀ ਆ। ਤੇ ਆਪਾਂ ਤੇ ਦਾਲ ਵੀ ਪਈ ਸੀ ਰਾਤ ਵਾਲੀ ਥੋੜ੍ਹੀ ਜਿਹੀ, ਤੇ ਦਹੀਂ ਆਪਾਂ ਮੰਗਾਇਆ ਨਹੀਂ ਸੀ ਕਿਉਂਕਿ ਬਾਹਰ ਚਿੱਕੜ ਬਹੁਤ ਹੀ ਗਲੀ ਦੇ ਵਿੱਚ, ਤੇ ਕੋਈ ਗਿਆ ਹੀ ਨਹੀਂ ਚਿੱਕੜ ਤੋਂ ਡਰਦਾ। ਤੇ ਇਸ ਕਰਕੇ ਫਿਰ ਆਪਾਂ ਥੋੜ੍ਹੀ ਜਿਹੀ ਮਲਾਈ ਪਈ ਸੀ, ਚਾਹ ਬਣਾ ਲਈ ਸੀ। ਬਸ ਇਹਦੇ ਨਾਲ ਹੀ ਆਪਾਂ ਆਲੂ ਵਾਲੇ ਪਰੌਂਠੇ ਖਾ ਲਏ। ਤੇ ਇੱਥੇ ਬਸ ਮੈਂ ਆਪਣਾ ਜਿਹੜਾ ਮਸਾਲਾ ਸੀ ਉਹ ਐਡ ਕਰਨ ਦੀ ਸੀ। ਤੁਸੀਂ ਦੇਖ ਲਿਆ ਕਿ ਮੈਂ ਕਿਵੇਂ ਰੋਟੀ ਬਣਾਉਂਦੀ ਹਾਂ। ਮੈਨੂੰ ਨਾ ਇਹ ਤਰੀਕਾ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ ਮੈਨੂੰ। ਮੈਂ ਉਵੇਂ ਵੈਸੇ ਅੱਜ ਵੀ ਟਰਾਈ ਕੀਤਾ ਸੀ, ਮੈਂ ਤੁਹਾਨੂੰ ਝੂਠ ਨਹੀਂ ਮਾਰਦੀ, ਟਰਾਈ ਕੀਤਾ ਸੀ, ਬਟ ਉਹ ਗੱਲ ਜਿਹੀ ਨਹੀਂ ਬਣੀ ਕਿਉਂਕਿ ਆਲੂ ਨਾ ਪਿੰਗਲੇ ਜਿਹੇ ਹੁੰਦੇ ਪਾਣੀ ਜਿਹੇ ਵਾਲੇ, ਫਿਰ ਉਹ ਫੈਲ ਜਾਂਦੇ, ਮੇਰੇ ਤੋਂ ਰੋਟੀ ਨਹੀਂ ਵਧੀਆ ਬਣਦੀ। ਇਸ ਕਰਕੇ ਮੈਂ ਇਵੇਂ ਹੀ ਬਹੁਤ ਵਧੀਆ ਤਰੀਕੇ ਨਾਲ ਬਣਾ ਲੈਂਦੀ ਹਾਂ। ਕੋਈ ਵੀ ਪਰੌਂਠਾ ਹੋਵੇ, ਜਿਵੇਂ ਮੂਲੀ ਵਾਲਾ, ਆਲੂ ਵਾਲਾ, ਗੋਭੀ ਵਾਲਾ, ਪਨੀਰ ਵਾਲਾ, ਮੈਂ ਇਵੇਂ ਹੀ ਬਣਾਉਂਦੀ ਹਾਂ। ਮੇਰੇ ਤੋਂ ਉਵੇਂ ਨਹੀਂ ਬਣਦਾ। ਤੇ ਸੋ ਇੱਥੇ ਆਪਣਾ ਜਿਹੜਾ ਪਰੌਂਠਾ ਸੀ ਬਣ ਕੇ ਰੈਡੀ ਹੋ ਗਿਆ। ਬੱਚੇ ਵੀ ਆਪਣੇ ਬੈਠੇ ਸੀ, ਸਰਦਾਰ ਜੀ ਹੋਣੀ ਵੀ ਬੈਠੇ ਸੀ ਖਾਣ ਨੂੰ। ਤੇ ਇੱਥੇ ਸਿਕੰਦਰ ਵੀ ਆਪਣਾ ਥਾਲੀ ਲੈ ਕੇ ਆ ਗਿਆ ਸੀ ਤੇ ਉਹਨੂੰ ਆਪਾਂ ਥਾਲੀ ਦੇ ਵਿੱਚ ਰੱਖ ਕੇ ਤੇ ਦੇਤਾ ਸੀ ਪਰੌਂਠਾ।
ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਬਹੂੰ। ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਆਪਣੀ ਬੂਝ ਉਚਾਰੈ। ਤੁਮ ਸਭ ਹੀ ਤੇ ਰਹਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ। ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ। ਤਾ ਕਾ ਮੂੜ ਉਚਾਰਤ ਭੇਦਾ, ਜਾ ਕੋ ਭੇਵ ਨ ਪਾਵਤ ਬੇਦਾ। ਤਾ ਕੋ ਕਰ ਪਾਹਨ
ਵਾਹ ਵਾਹ ਹੋਈ।
ਮੋੜ ਕਛ ਭੇਦ ਨ ਜਾਣਤ।
ਜ਼ਬਾਨਾਂ ਕੱਢਦਾ ਹੀ ਹੁਣ।
ਮਹਾਦੇਵ ਕੋ ਕਹਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੁਹਿ ਤੇਤੀ। ਤੁਮਰਾ ਲਖਾ ਨ ਜਾਏ ਪਸਾਰਾ, ਕਿਹ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਕਹੂੰ ਫੂਲ ਰਾਜਾ ਹ੍ਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਸਗਰੀ ਸ੍ਰਿਸ਼ਟ ਦਿਖਾਏ ਅਚੰਭਵ, ਆਦਿ ਜੁਗਾਦਿ ਸਰੂਪ ਸੁਯੰਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਿਧੁਜ ਪਰੇ, ਤਿਨ ਕੇ ਦੁਸ਼ਟ ਦੁਖਿਤ ਹ੍ਵੈ ਮਰੇ।
ਇਹ ਕੀ ਕਰਨ ਲੱਗੇ ਹੁਣ?
ਪੁਰਖ जवन पग परे तिहारे, तिनके तुम संकट सब टारे।
ਆ ਪਾਸੇ ਕਰਕੇ ਲੂਹ ਦਿੰਦੇ, ਇੱਥੇ ਲੂਹ ਤਾਂ।
जो कल को इक बार धिऐहै, ताके काल निकट नहिं ऐहै। रच्छा होय ताहि सब काला, दुष्ट अरिष्ट टरें ततकाला। कृपा दृष्टि तन जाहि निहरहो, ताके ताप तनक मैं हरहो। रिद्ध सिद्ध घर मो सब होई, दुष्ट छाह छ्वै सकै न कोई। एक बार जिन तुम्हें संभारा, काल फास ते ताहि उबारा।
ਹਾਏ, ਕਿੰਨਾ ਗਾਰਾ ਜਿਹਾ ਜੰਮ ਗਿਆ ਨਾ।
तिहारो कहा, दारिद दुष्ट दोख ते रहा। खड़ग केत मैं सरन तिहारी, आप हाथ दै
ਇਹ ਉੱਧਰ ਵੀ, ਉੱਧਰ ਵੀ ਮਿਸਤਰੀ ਬਣੇ, ਉੱਧਰ ਵੀ।
सरब ठौर मो
ਹਾਏ, ਉੱਧਰ ਤੇ ਸਹੀ। ਐ ਕਾਂਡੀ ਨਾਲ ਪਲਸਤਰ ਜਿਹਾ। ਲਓ ਜੀ, ਇਹ ਹੋ ਗਿਆ ਜੀ ਸ਼ਾਮ ਦਾ ਟਾਈਮ 8 ਵਜੇ ਦਾ। ਤੇ ਇੱਥੇ ਅੱਜ ਆਪਾਂ ਬਣਾਵਾਂਗੇ ਆਲੂ ਪਨੀਰ ਦੀ ਸਬਜ਼ੀ। ਤੇ ਇਹਦੇ ਵਾਸਤੇ ਮੈਂ ਤੜਕਾ ਜਿਹੜਾ ਰੈਡੀ ਕਰ ਲਿਆ ਸੀ। ਪਿਆਜ਼ ਮੈਂ ਲੰਬੇ ਲੰਬੇ ਕੱਟ ਲਏ ਸੀ, ਥੋੜ੍ਹਾ ਜਿਹਾ ਜੀਰਾ ਪਾ ਕੇ ਤੇ ਆਪਾਂ ਪਿਆਜ਼ ਭੁੰਨ ਲਾਂਗੇ, ਕਿਉਂਕਿ ਆਲੂ ਪਨੀਰ ਦੀ ਸਬਜ਼ੀ, ਕੱਟੇ ਹੋਏ ਆਲੂ ਪਨੀਰ ਦੀ ਤਰੀ ਵਾਲੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਮੈਨੂੰ। ਤੇ ਤੁਸੀਂ ਅੱਗੇ ਵਾਲੇ ਪੋਰਸ਼ਨ ਦਾ ਜਿਹੜਾ ਕੰਮ ਆ, ਨੀਆਂ ਭਰੀਆਂ ਦੇਖ ਹੀ ਲਈਆਂ ਹੋਣੀਆਂ ਤੇ ਮੀਂਹ ਦੇ ਕਾਰਨ ਖਰਾਬ ਹੋਈਆਂ ਵੀ ਦੇਖ ਹੀ ਲਈਆਂ ਹੋਣੀਆਂ। ਬਹੁਤ ਮੰਦਾ ਹਾਲ ਹੋ ਗਿਆ ਸੀ ਮੀਂਹ ਦੇ ਨਾਲ, ਨੀਆਂ ਦੇ ਵਿੱਚ ਜਿਹੜਾ ਪਾਣੀ ਸੀ ਬਹੁਤ ਪੈ ਗਿਆ। ਉਹ ਤਾਂ ਸਰਦਾਰ ਜੀ ਨੇ ਪਾਣੀ ਤਾਂ ਸਵੇਰੇ ਕੱਢ ਲਿਆ ਸੀ, ਪਰ ਜਿਹੜਾ ਗਾਰਾ ਜੰਮਿਆ ਹੋਇਆ ਸੀ, ਚੀਕਣੀ ਮਿੱਟੀ, ਉਹ ਉਹਨਾਂ ਨੇ ਸ਼ਾਮ ਨੂੰ ਕੱਢੀ। ਹੁਣ ਬਾਕੀ ਦੀਆਂ ਜਿਹੜੀ ਥੋੜ੍ਹੀ ਜਿਹੀ ਰਹਿੰਦੀ ਨੀਂਹ, ਜਿੱਥੋਂ ਸਰਦਾਰ ਜੀ ਹੋਣੀ ਮਿੱਟੀ ਕੱਢਣ ਡਏ ਸੀ, ਉਹ ਸਵੇਰੇ ਭਰੀਆਂ ਜਾਣਗੀਆਂ। ਤੇ ਤੁਹਾਨੂੰ ਬਣਦੇ ਘਰ ਦਾ ਵੀ ਹੋਮ ਟੂਰ ਦੇਵਾਂਗੀ। ਹਾਲੇ ਇੱਦਾਂ ਕੁਝ ਨਹੀਂ ਪਤਾ ਲੱਗਦਾ, ਤੇ ਸੋ ਤੁਹਾਨੂੰ ਮੈਂ ਦੱਸੂੰਗੀ ਅੱਗੇ ਅੱਗੇ ਆਪਾਂ ਕੀ ਬਣਾਉਂਦੇ ਹਾਂ। ਤੇ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਬਹੁਤ ਸੋਹਣਾ ਘਰ ਬਣ ਰਿਹਾ ਵਾ। ਤੇ ਜਿਹੜੇ ਆਲੂ ਪਨੀਰ ਦੀ ਸਬਜ਼ੀ ਸੀ, ਉਹਨੂੰ ਤਾਂ ਮੈਂ ਤੜਕਾ ਲਗਾ ਲਿਆ। ਤੇ ਇੱਥੇ ਆ ਗਈ ਆਂਡਿਆਂ ਦੀ ਵਾਰੀ। ਅੱਜ ਆਪਾਂ ਆਂਡਿਆਂ ਦੀ ਭੁਰਜੀ ਵੀ ਬਣਾਵਾਂਗੇ, ਉਹ ਵੀ ਸਰਦਾਰ ਜੀ ਉਹਨਾਂ ਦੀ ਡਿਮਾਂਡ 'ਤੇ, ਕਿਉਂਕਿ ਕਾਫੀ ਦਿਨਾਂ ਦਾ ਉਹਨਾਂ ਦਾ ਦਿਲ ਵੀ ਕਰਨ ਡਿਆ ਸੀ। ਤੇ ਸੋ ਆਪਾਂ ਤਾਂ ਜ਼ਿਆਦਾ ਘਰੇ ਵੈਸੇ ਵਾੜਦੇ ਨਹੀਂ, ਕਦੇ ਕਦੇ ਵਾੜ ਲੈਂਦੇ ਹਾਂ। ਚਲੋ, ਮੇਰੀ ਜਿਹੜੀ ਮੰਮੀ ਆ, ਸੱਸ, ਉਹਨੂੰ ਨਹੀਂ ਵਧੀਆ ਲੱਗਦਾ, ਸਾਨੂੰ ਤਾਂ ਵਧੀਆ ਲੱਗਦਾ, ਉਹ ਨਹੀਂ ਖਾਂਦੇ, ਬਾਕੀ ਅਸੀਂ ਸਾਰੇ ਹੀ ਖਾ ਲੈਂਦੇ ਹਾਂ। ਤੇ ਲਓ ਜੀ, ਇੱਥੇ ਆਂਡਿਆਂ ਵਾਸਤੇ ਜਿਹੜੇ ਮੈਂ ਪਿਆਜ਼ ਸੀ ਉਹ ਵੀ ਭੁੰਨ ਲਏ ਤੇ ਆਂਡੇ ਵੀ ਮੈਂ ਨਾ ਤੋੜ ਕੇ ਤੇ ਕੌਲੀ 'ਚ ਕੱਢ ਕੇ ਰੱਖ ਲਏ ਸੀ। ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ ਤੇ ਜਿਹਨੇ ਕਦੀ ਨਹੀਂ ਬਣਾਈ ਐਵੇਂ, ਉਹ ਵੀ ਬਣਾ ਕੇ ਦੇਖਿਓ। ਜ਼ਿਆਦਾਤਰ ਆਮਲੇਟ ਵੀ ਮੈਨੂੰ ਵਧੀਆ ਲੱਗਦਾ ਵਾ ਤੇ ਉਬਲੇ ਹੋਏ ਆਲੂ ਵਧੀਆ ਲੱਗਦੇ ਆ। ਸਾਰੀਆਂ ਚੀਜ਼ਾਂ ਮਤਲਬ ਆਂਡੇ ਦੀ ਕੋਈ ਵੀ ਚੀਜ਼ ਆ, ਬਹੁਤ ਵਧੀਆ ਲੱਗਦੀ ਆ ਖਾਣ ਦਾ ਨਾ, ਇਹਦਾ ਟੇਸਟ ਹੀ ਕੋਈ ਵੱਖਰਾ ਹੁੰਦਾ। ਤੇ ਅੱਜ ਦੋ ਸਬਜ਼ੀਆਂ ਆਪਣੀਆਂ ਰੈਡੀ ਹੋ ਗਈਆਂ ਵਾ ਤੇ ਆਲੂ ਪਨੀਰ ਦੀ ਸਬਜ਼ੀ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ। ਉਹ ਤਾਂ ਤਾਂ ਬਣਾਈ ਕਿਉਂਕਿ ਇੰਨਾ ਟੱਬਰ ਸਾਡੀ ਫੈਮਿਲੀ ਆ ਤੇ ਸਾਡਾ ਪਨੀਰ ਦੀ ਭੁਰਜੀ ਨਾਲ ਸਰਨਾ ਨਹੀਂ, ਇਸ ਕਰਕੇ ਅਸੀਂ ਤਰੀ ਵਾਲੀ ਸਬਜ਼ੀ ਵੀ ਬਣਾਈ ਆ ਤੇ ਸਵੇਰੇ ਵੀ ਇਹੀ ਕੰਮ ਆ ਜੂਗੀ। ਵੈਸੇ ਮਿਸਤਰੀ ਆਉਂਦੇ ਫਿਰ ਤਾਂ ਆਪਣੇ ਘਰੇ ਕੋਈ ਦਾਲ ਆਲੂ ਵਗੈਰਾ ਹੀ ਰਿੱਝਣੇ ਸੀ ਤੇ ਇਵੇਂ ਹੀ। ਤੇ ਲਓ ਜੀ, ਇੱਥੇ ਆਪਣੇ ਅੰਡਿਆਂ ਦੀ ਭੁਰਜੀ ਬਣ ਕੇ ਰੈਡੀ ਹੋ ਗਈ ਆ। ਤੇ ਅੱਜ ਕਿਵੇਂ ਦਾ ਲੱਗਾ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਜ਼ਰੂਰ ਕਰਿਆ ਕਰੋ ਐਂਡ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਕੇ ਜਾਇਆ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਬਿਲਕੁਲ ਨਾ ਭੁੱਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਆਪਣੀ ਫੈਮਿਲੀ ਸਰਕਲ ਦੇ ਵਿੱਚ। ਤੇ ਲਓ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਇੱਥੇ ਹੀ ਕਰਦੇ ਹਾਂ ਤੇ ਆਪਣੀਆਂ ਦੋ ਸਬਜ਼ੀਆਂ ਬਣ ਕੇ ਹੋ ਗਈਆਂ ਰੈਡੀ ਤੇ ਹੁਣ ਆਪਾਂ ਬਣਾਵਾਂਗੇ ਬਸ ਰੋਟੀ। ਹੁਣ ਤਾਂ ਵੈਸੇ ਮੌਸਮ ਬਹੁਤ ਸੋਹਣਾ ਸੀ, ਵੈਸੇ ਬੱਦਲ ਜਿਹਾ ਹੋਇਆ ਸੀ, ਅਸੀਂ ਅੰਦਰ ਹੀ ਪੈ ਗਏ ਸੀ ਕਿਉਂਕਿ ਫਿਰ ਰਾਤ ਨੂੰ ਮੀਂਹ ਠਾਉਂਦਾ ਕੋਈ ਫਾਇਦਾ ਤਾਂ ਹੈਗਾ ਨਹੀਂ ਆ ਤੇ ਇੱਕ ਮੱਛਰ ਜਿਹਾ ਵੀ ਹੋ ਜਾਂਦਾ, ਭੁੰਡੀ ਜਿਹੀ। ਤੁਹਾਨੂੰ ਪਤਾ ਜਦੋਂ ਮੀਂਹ ਪੈ ਜਾਂਦਾ ਬਲਬਾਂ ਦੇ ਗਾੜੀ ਕਿੰਨੀ ਭੁੰਡੀ ਆਉਂਦੀ ਆ, ਉਹਦਾ ਕਰਕੇ ਅੰਦਰ ਹੀ ਪੈ ਗਏ ਸੀ। ਸੋ ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। Okay, bye.